ਇਹ ਗੱਲ ਤਾਂ ਖੈਰ ਬਹੁਤ ਲੋਕਾਂ ਨੇ ਕਹਿ ਦਿੱਤੀ ਹੈ ਕਿ ਜਿਹੜੀ ਵੀ ਉਹਦੇ ਨਾਲ ਸੋਧ ਕੀਤੀ ਗਈ, ਉਹਦੇ ਨਾਲ ਉਪਜ ਵੱਧ ਗਈ, ਉਹਦਾ ਗੁਣ ਘਟ ਗਿਆ, ਕਿਉਂਕਿ ਉਪਜ ਵਧਾਉਣ 'ਚ ਇੱਕ ਕਾਹਲ ਕੀਤੀ ਗਈ ਹੈ। ਠੀਕ, ਇਹ ਵੀ ਜਿੱਦਾਂ ਹੁਣ ਤੁਸੀਂ ਦੇਖਿਆ ਉਹ ਪਹਿਲਾਂ ਵੀ ਲੋਕ ਕਰਦੇ ਸੀ, ਉਹਦੀ ਨਸਲ ਦੀ ਸੁਧਾਰ ਬੀਜਾਂ ਦੀ ਕਰਦੇ ਸੀ ਲੋਕ, ਪਰ ਉਹ ਸਮਾਂ ਬਾਅਦ ਕਰਦੇ ਸੀ। ਫਿਰ ਮਨੁੱਖ ਨੇ ਕਾਹਲ ਨਾਲ ਸਿੱਧਾ ਹੀ ਕਰ ਲਿਆ ਕੰਮ। ਉਹ ਠੀਕ ਹੈ, ਬੀਜਾਂ ਦਾ ਝਾੜ ਵਧਿਆ, ਉਹਨਾਂ ਦਾ ਭਾਰ ਵਧਿਆ, ਉਹਦੇ ਜੋ ਗੁਣ ਘਟਿਆ। ਇਹ ਗੱਲ ਬਹੁਤ ਲੋਕਾਂ ਨੇ ਕਹਿ ਦਿੱਤੀ ਹੈ। ਉਹਦੇ ਪਟਿਆਲੇ ਉੱਥੇ ਯੂਨੀਵਰਸਿਟੀ ਇੱਕ ਬੰਦਾ ਸੇਬਾਂ 'ਤੇ ਕਰਦਾ ਸੀ ਖੋਜ, ਉਹਨੇ ਦੱਸਿਆ ਵੀ ਉੱਨੀ ਸੌ ਸੱਤਰ ਪਝੱਤਰ ਦੇ ਮੁਕਾਬਲੇ ਜਿਹੜਾ ਹੁਣ ਸੇਬ ਆ ਰਿਹਾ, ਉਹ ਦੋ ਹਜ਼ਾਰ ਦਸ ਦੀ ਗੱਲ ਹੈ, ਵੀ ਉਹਦੀ ਜਿਹੜੀ ਗੁਣਵੱਤਾ ਸੇਬ ਵਾਲੀ ਉਹ ਸਤਵੰਜਾ ਪੈਸੇ ਘੱਟ ਗਈ ਹੈ ਪਹਿਲਾਂ ਦੇ ਮੁਕਾਬਲੇ, ਵੀ ਉਹਦੀ ਨਸਲ ਸੁਧਾਰਨ ਕਰਨ ਨਾਲ ਜਾਂ ਉਹਦੇ 'ਤੇ ਛਿੜਕਾਅ ਕਰਨ ਨਾਲ ਕੀੜੇ ਮਾਰਾਂ ਦਾ, ਹੋਰ ਸਾਰੇ ਕਾਸੇ ਦਾ। ਇਹ ਗੱਲਾਂ ਐ ਨਹੀਂ ਪੰਜਾਬ ਹਰਿਆਣੇ 'ਚ, ਸਾਰੀ ਦੁਨੀਆ 'ਚ ਆ ਰਿਹਾ। ਅਤੇ ਜਿੱਥੇ ਜਿੱਥੇ ਬੀਆਂ ਨਾਲ ਛੇੜਛਾੜ ਹੋਈ ਹੈ ਉੱਥੇ ਵੱਧ ਨਜ਼ਰ ਪੈਂਦਾ। ਅਤੇ ਜਿਹੜਾ ਹੁਣ ਨਵੀਂ ਆਈ ਹੈ ਇੱਕ, ਜਿਹਨੂੰ ਇਹ ਜੀ ਐਮ ਕਹਿੰਦੇ ਨੇ, ਉਹਦੀ ਹੋਰ ਵੀ ਜ਼ਿਆਦਾ ਸੰਭਾਵਨਾ ਹੈ। ਉਹ ਇੱਦਾਂ ਵੀ ਜਿੱਦਾਂ ਅੱਜ ਕੱਲ੍ਹ ਜਿਹੜੇ ਨਵੇਂ ਆ ਬੱਲਬ ਆਉਂਦੇ ਨੇ ਜਿਹੜੇ ਆਪਣੇ ਨਾ, ਵੀ ਉਹਨਾਂ ਨੇ ਇੰਨਾ ਚਿਰ ਚੱਲਣਾ, ਵੀ ਉਹਦੀ ਗੁਣਵੱਤਾ ਨੂੰ, ਉਹਦੇ ਵਿਚਲੇ ਗੁਣ ਨੂੰ ਕਾਬੂ ਕਰਨ ਦਾ ਕੰਮ ਜਿਹੜਾ ਉਹ ਸ਼ਾਇਦ ਪਹਿਲਾਂ ਵਾਲੇ ਨਾਲੋਂ ਵੀ ਵੱਧ ਖਤਰਨਾਕ ਹੈ। ਅਤੇ ਖੇਤੀ ਦੀ ਲੜਾਈ ਦੇ ਵਿੱਚ ਉਹ ਸ਼ਾਮਲ ਹੈ, ਤਾਂ ਸਰਕਾਰਾਂ ਖੇਤੀ ਦੇ ਕਾਨੂੰਨ ਬਦਲ ਰਹੀਆਂ ਨੇ। ਠੀਕ, ਇਕੱਲਾ ਐ ਨਹੀਂ ਵੀ ਪੰਜਾਬ ਨੂੰ ਜਾਂ ਸਿੱਖਾਂ ਨੂੰ ਜਾਂ ਹਿੰਦੁਸਤਾਨ ਨੂੰ, ਨਹੀਂ, ਇਹ ਸਾਰੀ ਮਨੁੱਖਤਾ ਨੂੰ ਸਦਾ ਵਾਸਤੇ ਕਾਬੂ ਕਰਨ ਲਈ ਹੈ ਇਹ ਕੰਮ ਹੈ।